ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਪਹੁੰਚੇ ਹਾਂ ਪਿੰਡ ਭਾਈ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੱਜਣੋ, 4-5 ਦਿਨ ਤੋਂ ਆਪਣੀ ਕੋਈ ਵੀਡੀਓ ਅਪਲੋਡ ਨਹੀਂ ਸੀ ਕੀਤੀ। ਬੜੇ ਦੁਖੀ ਹਿਰਦੇ ਦੇ ਨਾਲ ਸੂਚਿਤ ਕੀਤਾ ਜਾਂਦਾ ਹੈ, ਸਾਡੇ ਸਤਿਕਾਰਯੋਗ ਦਾਦਾ ਜੀ ਰੱਬ ਨੂੰ ਪਿਆਰੇ ਹੋ ਗਏ ਤੇ ਉਸ ਕਾਰਨ ਜਿਹੜੀ ਉਹਨਾਂ ਦੀ ਡੈਥ ਹੋ ਗਈ ਆ ਤੇ ਅਸੀਂ ਆਪਣੇ ਜਿਹੜੇ ਆ ਨਹੀਂ ਕਿਤੇ ਵੀ ਪਹੁੰਚੇ। ਜਿਹੜੇ ਜਿਹੜੇ ਭੈਣ ਭਰਾ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ, ਸਾਡੇ ਨਾਲ ਦੁੱਖ ਸਾਂਝਾ ਕੀਤਾ ਹੈ, ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਕਿਹੜਾ ਕਿਸੇ ਦਾ ਕੋਈ ਗਿਆ ਮੋੜ ਲਿਆਉਣਾ, ਦੁੱਖ ਦੇ ਵਿੱਚ ਸ਼ਰੀਕ ਹੋਣਾ ਬੜੀ ਵੱਡੀ ਗੱਲ ਹੈ ਜੀ। ਠੀਕ ਹੈ ਜੀ। ਅਸੀਂ ਸਾਰਿਆਂ ਨੂੰ ਇਹ ਚਾਹੁੰਦੇ ਹਾਂ ਕਿ ਉੱਧਰੋਂ ਮਾਹੌਲ ਵੀ ਬਹੁਤ ਜ਼ਿਆਦਾ ਗਰਮ ਹੋਇਆ ਤੇ ਆਪੋ ਆਪਣਾ ਜਿਹੜਾ ਬਚਾਅ ਕੀਤਾ ਜਾਵੇ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਗਰਮ ਆ ਅੱਜ ਤੋਂ। ਠੀਕ ਹੈ ਜੀ। ਫੁੱਲ ਤਿਆਰੀਆਂ ਹੈ, ਕੋਈ ਵੀ ਨਹੀਂ, ਜਿਹੜੇ ਮੇਨ ਬਾਰਡਰਾਂ ਦੇ ਉੱਪਰ ਆ ਉਹਨਾਂ ਨੂੰ ਪਤਾ ਹੈ, ਦੂਜੇ ਜਿਹੜੇ ਆ ਦੂਰ ਆ ਉਹਨਾਂ ਨੂੰ ਨਹੀਂ ਕਿਸੇ ਗੱਲ ਦਾ ਪਤਾ। ਤੇ ਆਂਹਦੇ ਹੁੰਦੇ ਆ ਮੂਲ ਨਾਲੋਂ ਵਿਆਜ ਪਿਆਰਾ। ਆਪੋ ਆਪਣੇ ਘਰ ਦਾ ਜਿਹੜਾ ਸਿਸਟਮ ਆ ਆਪ ਨੂੰ ਪਤਾ ਹੈ। ਜਿਹੜੇ ਸਾਡੇ ਦਾਦਾ ਜੀ ਸੀ ਉਹ ਸਾਡੇ ਫਾਦਰ ਸਾਹਿਬ ਨੂੰ ਜ਼ਿਆਦਾ ਸਾਨੂੰ ਪਿਆਰ ਕਰਦੇ। ਠੀਕ ਹੈ ਜੀ। ਉਹਨਾਂ ਨੇ ਸਾਨੂੰ ਬੜਾ ਸਾਂਭਿਆ ਏ, ਹਰ ਇੱਕ ਚੀਜ਼ ਦੁਨੀਆ ਦੀ ਦਿੱਤੀ ਆ ਲਿਆ ਕੇ, ਹਰ ਇੱਕ ਖੁਆਇਸ਼ ਪੂਰੀ ਕੀਤੀ ਆ ਸਾਡੀ ਤੇ ਹਰ ਇੱਕ ਨੌਲੇਜ ਦਿੱਤੀ ਆ ਤੇ ਹਰ ਇੱਕ ਗੱਲ ਸਿਖਾਈ ਆ ਕਿ ਕਿਹੜੇ ਹਿਸਾਬ ਨਾਲ ਬਾਹਰ ਅੰਦਰ ਰਹਿਣਾ ਤੇ ਕਿਹੜੇ ਹਿਸਾਬ ਨਾਲ ਗੱਲਬਾਤ ਕਰਨੀ ਆ। ਗੱਲ ਜਾਂਦੇ ਜਾਂਦੇ ਇਹ ਵੀ ਵਚਨ ਕੀਤੇ ਉਹਨਾਂ ਕਿ ਕਿਸੇ ਨਾਲ ਧੋਖਾ ਨਹੀਂ ਕਰਨਾ ਹੈ, ਕਿਸੇ ਦੀਆਂ ਬਦਦੁਆਵਾਂ ਨਹੀਂ ਲੈਣੀਆਂ, ਕਿਸੇ ਦਾ ਗਰੀਬ ਦਾ ਰੁਪਈਆ ਨਹੀਂ ਖਾਣਾ। ਚਲੋ ਸ਼ੁਰੂ ਤੋਂ ਹੀ ਉਹਨਾਂ ਦੇ ਜਿਹੜੇ ਸੁਭਾਅ ਸੀ, ਨੇਚਰ ਸ਼ੁਰੂ ਤੋਂ ਹੀ ਉਹਨਾਂ ਦੇ ਪਰਨ ਸੀ ਗੱਲਾਂ ਦੇ, ਉਹਨਾਂ ਦੇ ਅਮਲ ਕਰਕੇ, ਸੰਸਕਾਰ ਦਿੱਤੇ ਹੋਏ ਕਰਕੇ ਹੀ ਆਪਣੇ ਰਸਤੇ 'ਤੇ ਤੁਰ ਰਹੇ ਸੀ। ਵਧੀਆ ਚਲੋ ਆਪਣੇ ਕਾਰੋਬਾਰ ਚਲਾ ਰਹੇ ਸੀ। ਉਹਨਾਂ ਦਾ ਪਾਕਿਸਤਾਨ ਦੇ ਵਿੱਚ ਪਿੰਡ ਸਾਡਾ ਬੱਦਰਪੁਰ, ਉੱਧਰ ਦਾ ਜਨਮ ਸੀ। ਸਾਰਾ ਕੁਛ ਹੀ ਉਹਨਾਂ ਵੇਖਿਆ ਸੀ, ਆਪਣੇ ਪਿੰਡੇ ਉੱਪਰ ਹੰਢਾਇਆ ਹੋਇਆ ਸੀ, ਚੰਗੇ ਮਾੜੇ ਦਿਨ ਹੰਢਾਏ ਹੋਏ ਸੀ। ਠੀਕ ਆ ਜੀ, ਜਦੋਂ 47 ਦੀ ਵੰਡ ਹੋਈ, ਸਾਰਾ ਕੁਛ ਉਹਨਾਂ ਵੇਖਿਆ ਸੀ। ਤੇ ਅੱਜ ਵੀ ਜੋ ਮਾੜੇ ਹਾਲਾਤ ਚੱਲ ਰਹੇ ਆ, ਜੰਗਾਂ ਦੀਆਂ ਤਿਆਰੀਆਂ, ਉਹ ਸਾਰਾ ਕੁਝ ਹੀ ਸਾਨੂੰ ਦੱਸਦੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ।
ਇਸ ਤਰੀਕੇ ਨਾਲ ਆਪਣਾ ਜਿਹੜਾ ਬਚਾਅ ਤੁਸਾਂ ਕਰਨਾ ਹੈ, ਠੀਕ ਹੈ ਜੀ। ਤੇ ਹਾਰਟ ਅਟੈਕ ਆਉਣ ਕਰਕੇ ਅਚਾਨਕ ਹੀ ਜਿਹੜੀ ਉਹਨਾਂ ਦੀ ਮੌਤ ਹੋ ਗਈ ਆ। ਕੋਈ 90 ਕੁ ਸਾਲ ਦੇ ਤਕਰੀਬ ਉਮਰ ਹੀ, ਕੋਈ ਜ਼ਿਆਦਾ ਨਹੀਂ। ਤੇ ਚੰਗੇ ਭਲੇ ਸਾਡੇ ਨਾਲੋਂ ਕਾਇਮ ਸੀ। ਇਸ ਕਰਕੇ ਚਲੋ ਦੁਸਹਿਰੇ ਦੀ ਜਿਹੜੀ ਤਰੀਕ ਹੈ ਉਹਨਾਂ ਦੀ, ਉਹ ਵੀ ਆਪਾਂ ਸਾਂਝੀ ਕਰਾਂਗੇ। ਤੇ ਅੱਜ ਖਾਸ ਕਰਕੇ ਬੜੇ ਉਦਣ ਦੇ ਭੈਣ ਭਰਾ ਆਂਹਦੇ ਵੀਡੀਓ ਬਣਾਉਣੀ, ਕਿਸੇ ਤੇ ਵੀ ਨਹੀਂ ਪਹੁੰਚਿਆ ਗਿਆ। ਤੁਹਾਨੂੰ ਪਤਾ ਜਦੋਂ ਇਹੋ ਜਿਹੀ ਘਰ ਵਿੱਚ ਕੋਈ ਗੱਲਬਾਤ ਹੋਵੇ, ਨਹੀਂ ਪਹੁੰਚਿਆ ਜਾਂਦਾ। ਤੇ ਇਸ ਕਰਕੇ ਅਸੀਂ ਇੱਥੇ ਆਏ ਹੋਏ ਤੇ ਬਾਈ ਗੁਰਪ੍ਰੀਤ ਸਿੰਘ ਕਹਿੰਦਾ ਕਿ ਆਪਾਂ ਜ਼ਰੂਰੀ ਆ। ਤੇ ਚਲੋ ਤੁਹਾਡੇ ਨੂੰ ਵੀ ਦੁੱਖ ਸਾਂਝਾ ਕਰਨਾ ਪੈਂਦਾ ਜਿਹੜੇ ਆਏ ਆ, ਠੀਕ ਆ ਜੀ। ਅਕਸਰ ਕੰਮ ਤੇ ਕਰਨਾ ਹੀ ਪੈਣਾ ਅਖੀਰੀ, ਇਹ ਤੇ ਸਤਿਗੁਰ ਦਾ ਭਾਣਾ ਏ, ਭਾਣੇ ਵਿੱਚ ਰਹਿ ਕੇ ਬਲ ਜਿਹੜਾ ਉਹ ਮੰਨਣਾ ਹੀ ਪੈਣਾ ਭਾਣਾ ਜੋ ਸਤਿਗੁਰ ਨੇ ਕੀਤੀ ਆ। ਤੇ ਕੰਮ ਕਾਰ ਜਿਹੜਾ ਬਾਈ ਗੁਰਪ੍ਰੀਤ ਕਹਿ ਰਿਹਾ ਕਿ 4-5 ਦਿਨ ਤੋਂ ਪਹੁੰਚੇ, ਤੇ ਇਸ ਕਰਕੇ ਸਾਰੇ ਆਖ ਰਹੇ ਨੇ, ਕਿਤੇ ਵੀ ਨਹੀਂ ਅਸੀਂ ਪਹੁੰਚੇ। ਹੁਣ ਇਹਦੀ ਗੁਰਪ੍ਰੀਤ ਦੀ ਆਪਾਂ ਸਿਰਫ ਵੀਡੀਓ ਬਣਾਉਣੀ ਆ। ਤੇ ਆਓ ਕਰੀਏ ਗੱਲਬਾਤ। ਹੋਰ ਬਾਈ ਗੁਰਪ੍ਰੀਤ ਸਿੰਘ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਜੀ।
ਵਧੀਆ, ਚੜ੍ਹਦੀ ਕਲਾ।
ਤੇ ਹੋਰ?
ਮੈਂ ਵਧੀਆ।
ਚਲੋ।
ਕਿਰਪਾ।
ਨਾਮ ਜੀ?
ਗੁਰਪ੍ਰੀਤ ਸਿੰਘ ਗੋਪੀ।
ਹਾਂਜੀ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ। Mobile number?
9814164924।
ਹਾਂਜੀ।
ਹਾਂਜੀ, ਬੜੀ ਮਾੜੀ ਗੱਲ ਹੈ ਜੀ, ਕੋਈ ਜੀ ਤੁਰ ਜਾਣਾ।
ਹਾਂ।
ਬਜ਼ੁਰਗ ਘਰ ਦਾ ਜਿੰਦਰਾ ਹੁੰਦਾ।
ਜਿੰਦਰਾ ਜੀ।
ਬੰਦਾ ਤਾਂ ਮੰਜੇ ਤੇ ਪਿਆ ਨਹੀਂ ਮਾਣ। ਹਾਂ। ਉਹਨਾਂ ਦੀ ਤਾਂ ਸਿਹਤ ਬੜੀ ਕਾਇਮ ਸੀ।
ਬੜੀ, ਬੜੀ।
ਤੁਰੇ ਫਿਰਦੇ ਸੀ ਤੇ ਬਾਕੀ ਘਰੇ ਭੈਣ ਭਰਾ ਆਉਂਦੇ, ਦੁੱਖ ਦੇ ਵਿੱਚ ਕਿਤੇ ਨਹੀਂ ਜਾਇਆ ਜਾਂਦਾ।
ਹਾਂ।
ਉਹ ਫਿਰ ਤੁਹਾਨੂੰ ਮੈਂ ਆਖਣ ਡਿਆ, ਉਦਣ ਤੋਂ ਤੇ ਆਪਣੇ ਕੋਲ ਮਾਲ ਹੈਗਾ ਤੇ ਫਿਰ ਆਉਂਦਾ ਵਿਕਦਾ ਜਾਂਦਾ। ਅੱਜ ਤਿੰਨ ਕੁ ਪਸ਼ੂ ਹੈਗੇ ਸੀ।
ਚਲੋ ਕੋਈ ਨਹੀਂ।
ਤੇ ਫਿਰ ਜ਼ਰੂਰੀ ਮੈਂ ਕਿਹਾ ਚੱਲ ਵੀਡੀਓ ਬਣਾਈ ਨਹੀਂ ਬੜੇ ਚਿਰ ਦੀ, ਤੇ ਅੱਜ ਟਾਈਮ ਕੱਢੋ ਫਿਰ।
ਇਹ ਆ ਕਿ ਇਹ ਚੱਕਰ ਆ ਕਿ ਬਣਾਉਣੀ ਕਿੰਨਾ ਕੁ ਸਮਾਂ ਹੁਣ ਗੁਜ਼ਾਰਾ।
ਹਾਂਜੀ।
ਚਲੋ ਜਿਹੜਾ ਜੀ ਤੁਰ ਗਿਆ, ਉਹਨੇ ਮੁੜ ਕੇ ਨਹੀਂ ਆਉਣਾ, ਇਹ ਭਾਣਾ ਸਾਨੂੰ ਵੀ ਮੰਨਣਾ ਪੈਣਾ।
ਕੰਮ ਤੇ ਕਰਨਾ ਹੀ ਪੈਣਾ ਜੀ।
ਤੇ ਬਾਕੀ ਬੜਾ ਸਾਨੂੰ ਪਿਆਰ ਕਰਦੇ, ਸਾਨੂੰ ਉਹਨੇ ਆਪਣੇ ਸਾਡੇ ਫਾਦਰ ਸਾਹਿਬ ਤੋਂ ਜ਼ਿਆਦਾ ਸਾਨੂੰ ਸਮਝ ਕੇ ਪਿਆਰ ਕੀਤਾ। ਆਂਹਦੇ ਨਾ ਮੂਲ ਨਾਲੋਂ ਵਿਆਜ ਪਿਆਰਾ।
ਹਾਂਜੀ, ਹਾਂਜੀ।
ਸਾਨੂੰ ਜ਼ਿਆਦਾ ਉਹਨੇ ਪਾਲਿਆ ਪੋਸਿਆ ਹੈ ਤੇ ਸਾਨੂੰ ਵੀ ਉਹਨਾਂ ਦਾ ਜ਼ਿਆਦਾ ਆ, ਠੀਕ ਆ। ਸਾਨੂੰ ਵੀ ਆਪਣੇ ਦਾਦਾ ਜੀ ਦਾ ਜ਼ਿਆਦਾ ਆ। ਆਪੋ ਆਪਣੇ ਘਰਾਂ ਦੇ ਜਿਵੇਂ ਸਿਸਟਮ ਆ, ਕੋਈ ਕਿਸੇ ਦਾਦੇ ਦਾਦੀ ਨੂੰ ਕੋਈ ਕੁਆ ਕੇ ਨਹੀਂ ਖੁਸ਼, ਕੋਈ ਰੋਟੀ ਪਾਣੀ ਨਹੀਂ। ਅਸੀਂ ਤੇ ਹਰ ਇੱਕ ਗੱਲ ਸ਼ੇਅਰ ਕਰਦੇ ਹਾਂ, ਕਿਉਂਕਿ ਛਕਣਾ ਤੇ ਗੱਫਾ ਪਾਣੀ ਆ ਜ਼ਿੰਦਗੀ ਦੇ ਵਿੱਚ। ਜਿਹੜਾ ਇੱਕ ਵਾਰ ਚਲ ਗਿਆ, ਦੁਬਾਰਾ ਉਹ ਇਨਸਾਨ ਨੇ ਨਹੀਂ ਆਉਣਾ।
ਨਾ ਜੀ ਨਾ।
ਹੈਂ? ਉਹਨੇ ਜਿਉਂਦਿਆਂ ਪੁੱਛੀਏ ਨਾ ਤੇ ਮਰਿਆਂ ਪਿੱਛੋਂ ਮੇਲੇ ਮਨਾਈਏ, ਉਹ ਕੀ ਫਾਇਦਾ? ਜਿਉਂਦਿਆਂ ਦੀ ਕਦਰ ਕਰੀਏ।
ਜਿਉਂਦਿਆਂ ਦੀ ਕਰਨੀ ਚਾਹੀਦੀ ਕੋਈ ਕਰਦਾ ਨਹੀਂ ਅੱਜ
ਹਨਾ? ਨਹੀਂ ਕਰਦਾ। ਆਪੋ ਆਪਣੇ ਜਿਵੇਂ ਲੋਕੇਸ਼ਨ ਘਰਾਂ ਦੇ ਬਣੇ, ਸਾਡਾ ਲੋਕੇਸ਼ਨ ਨਹੀਂ ਇਹੋ ਜਿਹਾ। ਸਾਨੂੰ ਚੰਗੇ ਸੰਸਕਾਰ ਦਿੱਤੇ, ਸਾਨੂੰ ਪਾਲਿਆ ਪੋਸਿਆ ਚੰਗੇ, ਉਹ ਹਿਸਾਬ ਨਾਲ ਚੱਲ ਰਹੇ ਹਾਂ।
ਹਾਂਜੀ, ਹਾਂਜੀ।
ਹਰ ਇੱਕ ਗੱਲ ਦੱਸਣੀ ਬਣਦੀ, ਫਰਜ਼ ਬਣਦਾ, ਹਰ ਇੱਕ ਉਹਨਾਂ ਦੇ ਕਹਿਣੇ ਦੇ ਵਿੱਚ ਚੱਲਣਾ ਚਾਹੀਦਾ।
ਹਾਂਜੀ, ਹਾਂਜੀ।
ਤੇ ਅੱਜ ਜ਼ਿੰਮੇਵਾਰੀਆਂ ਸਾਰੀਆਂ ਉਹਨਾਂ ਦੇ ਕੋਲ ਹੀ, ਭਾਵੇਂ ਅਸੀਂ ਆਪਣੇ ਸਾਰਾ ਕੁਛ ਹੀ, ਪਰ ਨਹੀਂ, ਘਰ ਦਾ ਖਜ਼ਾਨਾ ਹੁੰਦਾ। ਤੇ ਚਲੋ ਬਣਾਈਏ ਆਪਾਂ ਫਿਰ, ਵੀਡੀਓ ਲੰਮੀ ਨਾ ਕਰੀਏ, ਮੱਝ ਤੋਂ ਸ਼ੁਰੂਆਤ ਕਰੀਏ। ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਇਹ ਦੂਜੇ ਸੂਏ ਆ ਜੀ।
ਆ ਬੱਚਾ ਮਗਰ ਕੱਟੀ ਆ?
ਹਾਂਜੀ, ਕੱਟੀ ਆ ਮਗਰ।
ਸੂਈ ਨੂੰ ਕੋਈ 3 ਕੁ ਮਹੀਨੇ ਲਗਭਗ ਹੋ ਗਏ ਹੋਣਗੇ।
2.5 ਮਹੀਨੇ ਲਗਭਗ ਹੋ ਗਏ ਦੂਜੇ ਸੂਏ।
ਅੱਛਾ, 2.5 ਮਹੀਨੇ ਹੋ ਗਏ।
ਹਾਂਜੀ, ਹਾਂਜੀ।
ਦੂਜੇ ਸੂਏ ਦੁੱਧ 8 ਕਿਲੋ?
ਹਾਂਜੀ, ਦੁੱਧ 8.5 ਕਿਲੋ, ਕੋਈ 8 ਮੰਨ ਲੇ ਪੱਕਾ। ਤੇ ਚਵਾਈ ਚੁਈ ਨਾ ਸੰਧੂ ਸਾਹਿਬ ਗੱਲਾਂ ਹੀ ਗਾਂ ਗਾਵਾਂ ਵਰਗੀ ਆ ਤੇ।
ਤੋਰ ਦਈਏ। ਅੱਛਾ, ਚਲੋ ਤੋਰਾ ਕਰਵਾਓ ਚੈੱਕ। ਤੇ ਝੋਟੀ ਆ ਦੂਜਾ ਸੂਆ, ਹਨਾ?
ਹਾਂਜੀ, ਦੂਜੇ ਸੂਏ।
ਚੰਗੀ ਆ। ਲਓ ਜੀ ਭਾਈ, ਕਰੋ ਚੈੱਕ। ਥਣ ਲੇਵਾ ਵੀ ਠੀਕ ਆ, ਨੋਕ ਵਾਲਾ ਥਣ ਆ। ਤੇ 8 ਕੁ ਕਿਲੋ ਦੁੱਧ ਜੇ ਕੋਈ ਆ, 2.5-3 ਮਹੀਨੇ ਲਗਭਗ ਸੂਈ ਨੂੰ ਵੀ ਹੋ ਗਿਆ। ਲਓ ਜੀ।
ਸੂਆ ਮਾਰੀ।
ਹਾਂ, ਬੱਚਾ ਜੇ। ਤੋਰ ਦੋ ਲੰਮੀ।
ਸੂਆ ਮਾਰ ਦੇ।
ਲਓ ਜੀ, ਬੱਚੇ ਦਾ ਕਰਦੀ ਆ ਨਾ?
ਹਾਂਜੀ, ਹਾਂਜੀ, ਬੱਚੇ ਦਾ।
ਚਲੋ ਮੋੜ ਰਿਹਾ, ਕੋਈ ਨਹੀਂ।
ਝੋਟੀਆਂ ਸਾਰੇ ਬੰਨੇ ਪੱਧਰੇ।
ਨਹੀਂ, ਸੋਹਣੀ ਆ ਝੋਟੀ, ਹਨਾ? ਉਹ ਕੱਦ ਕੁੱਦ ਵੀ ਵੱਡਾ।
ਹਾਂਜੀ, ਹਾਂਜੀ।
ਭਾਅ ਭੱਤੇ ਦੀ ਗੱਲ ਕਰੀਏ ਤੇ ਜਾਇਜ਼ ਹੀ ਫਿਰ ਉਹ?
ਜਾਇਜ਼ ਕਰ ਦਿੰਦੇ ਆ ਜੀ।
ਅੱਛਾ, ਅੱਛਾ।
ਝੋਟੀ ਨਾ ਜੇ ਸੱਜਰ ਹੁੰਦੀ ਤੇ ਫਿਰ ਤਾਂ ਚਲੋ ਤਾਜ਼ੀ ਸੂਈ ਹੁੰਦੀ 90-90 ਦੀ। ਪਰ ਆਪਾਂ 70,000 ਦੀ ਦੇ ਦਈਏ, ਝੋਟੀ ਚੰਗੀ।
ਤੇ 70 ਚੋਂ ਵੀ ਕਰਦੇ?
1000 1500 ਛੱਡ ਦਈਏ।
65 ਦੀ ਜਾਣ ਦਈਏ, ਹਾਂ ਤੇ ਨਾ ਹੀ।
ਨਹੀਂ।
ਜਾਣ ਦਈਏ।
65 ਦੀ ਨਾ, ਝੋਟੀ ਚੰਗੀ।
ਜਾਣ ਦੇ, ਆਖੇ ਲੱਗੋ। ਜਾਣ ਦੋ, ਕੁਛ ਨਹੀਂ, ਨਾ ਬਚੂ ਤੇ ਨਾ ਸਹੀ।
ਪਰ 200 ਹੀ ਛੋੜ ਆ।
200 ਹੀ ਕਰਿਓ, ਜ਼ਿਆਦਾ ਨਾ ਕਰਿਓ, 100-200 ਹੀ ਛੋੜ ਕਰ ਦਿਓ। ਤੇ ਮਾਂ ਆ ਗਈ ਦੋ ਕ੍ਰੋਸ ਅੰਗ ਦੇ ਵਿੱਚ, ਹਨਾ? ਠੀਕ ਆ। ਕਿੰਨਾ ਦੁੱਧ ਕੋਲ ਆ?
ਇਹ ਥੱਲੇ 8 ਕਿਲੋ ਆ ਜੀ।
8 ਕਿਲੋ, ਹਨਾ?
ਚਵਾਈ ਚੂਈ ਬੜੀ।
ਤੇ ਉਹ ਬੱਚਾ ਵੱਛਾ?
ਵੱਛਾ, ਵੱਛਾ, ਵੱਛਾ।
ਚਲੋ ਖੋਲੋ ਤੋਰਾ। ਤੋਰਾ।
ਇਹ ਵੀ ਦੂਜੇ ਸੂਏ ਜੀ।
ਠੀਕ ਆ। ਲਓ ਜੀ, 8 ਕਿਲੋ ਦੁੱਧ ਜੀ।
ਹਾਂਜੀ।
ਦੂਜਾ ਸੂਆ।
ਹੈਗੀ ਬੜੀ ਠੰਡੀ, ਰੱਸੀ ਰੁੱਸੀ ਤੋਂ ਬਗੈਰ ਚੋ ਲਈ ਜੀ।
ਓਕੇ ਜੀ। ਲੈ ਚਲੋ ਜੀ।
ਗਰਮੀ ਗੁਰਮੀ ਸੰਧੂ ਸਾਹਿਬ ਮਨਾਉਂਦੀ।
ਨਹੀਂ ਨਹੀਂ, ਵਧੀਆ ਜੀ, ਗਰਮੀ ਲਾਇਓ। ਗਰਮੀ ਇਹਨੇ ਕਿੱਥੋਂ ਮਨਾਉਣੀ ਆ, ਦੋਗਲਾ ਅੰਗ ਹੀ ਕ੍ਰੋਸ। ਥਣ ਥੁਣ ਵੀ ਚੰਗਾ ਲੱਗਾ ਕਰਮਾਂ ਵਾਲੀ ਨੂੰ, ਹਨਾ?
ਦੁੱਧ ਪੱਕਾ 8 ਕਿਲੋ ਆ ਜੀ।
ਠੀਕ ਹੈ। ਤੇ ਮੁੱਲ ਬਾਈ ਗੁਰਪ੍ਰੀਤ ਕਿੰਨਾ ਪੱਕਾ?
30 ਤੇ 28 ਦੀ ਦੇ ਦਈਏ, ਠੀਕ ਹੈ।
28 ਦੀ?
27 ਦੀ।
27 ਦੀ? 25 ਦੀ ਦੇ ਦਈਏ। ਹਾਂ ਤੇ ਨਾ ਹੀ, 200 ਹੀ ਛੋੜ ਕਰਿਓ।
ਪੱਕਾ ਹੀ ਮੁੱਲ ਕਰ ਦਈਏ।
200 ਹੀ ਛੋੜ ਕਰਿਓ।
ਛੋੜ, 25 ਦੀ ਦੇ ਦਿਓ।
25 ਤੋਂ ਘੱਟ ਨਾ ਦਿਓ, ਹਨਾ?
25 ਤੋਂ ਘੱਟ।
200 ਛੋੜ ਕਰ ਦਿਓ ਕੋਈ ਨਹੀਂ। ਤੇ
ਸੰਧੂ ਸਾਹਿਬ, ਤੀਜੇ ਸੂਏ ਵਾਲੀ ਗਾਂ, ਮਤਲਬ 4 ਮਹੀਨੇ ਤੇ 15 ਦਿਨਾਂ ਦੀ।
ਚੈੱਕ ਪਾਸ ਆ?
ਚੈੱਕ ਪਾਸ, ਪਰਸੋਂ ਹੋਈ ਹੈ ਜੀ।
ਦੁੱਧ ਕੋਲ ਕਿੰਨਾ?
ਦੁੱਧ 8.5 ਕਿਲੋ।
ਪੱਕਾ?
ਪੱਕਾ। ਤੇ ਸਿਫਤ ਇਹਦੀ ਇਹ ਆ ਵੀ ਥਣ ਵੇਖ ਲਓ, ਇਸ ਤਰ੍ਹਾਂ ਹੀ ਬਹਿ ਜਾਓ। ਅੱਛਾ। ਪਾਣੀ ਮਾਰੋ, ਪਸਮ ਕੀ ਚੋਣ ਵਾਲੀ।
ਚਲੋ ਤੋਰਾ ਕਰਾਈਏ ਚੈੱਕ, ਹਨਾ?
ਇਹਦੀ ਤਾਂ ਇੰਨੀ ਆਪਣੀ ਗਰੰਟੀ ਆ ਵੀ ਕੋਈ ਆ ਕੇ ਧਾਰ ਵੀ ਨਾ ਮਾਰੇ। ਅੱਛਾ। ਕੋਈ ਆਪਾਂ ਨੂੰ ਉਲਾਂਭਾ ਨਹੀਂ ਦੇ ਸਕਦਾ ਵੀ ਗੋਪੀ ਸਿੰਘ ਤੇਰੀ ਗਾਂ ਮਤਲਬ ਮਿਲੀ ਨਹੀਂ ਤੇ ਜਾਂ ਖਾਲੀ ਨਿਕਲੀ।
ਹਾਂ, ਨਹੀਂ, 4 ਮਹੀਨੇ ਤੇ 15 ਦਿਨ ਦੀ ਜਿਹੜੀ ਚੈੱਕ ਪਾਸ ਆ, 8 ਕਿਲੋ ਪੱਕਾ ਦੁੱਧ ਤੇ ਕ੍ਰਾਸ ਜੇ, ਠੀਕ ਹੈ ਜੀ। ਲਿਓ।
ਤੇ ਗਾਂ ਸੰਧੂ ਸਾਹਿਬ ਠੰਡੀ ਬਹੁਤੀ ਜ਼ਿਆਦੀ ਹੈ।
ਹਾਂ, ਗਾਂ ਚਲੋ ਵਾਧੇ ਬੰਦੀ ਆ। ਲਿਓ। ਬਾਕੀ ਆਪਦੀ ਜਿਵੇਂ ਚੰਗੀ ਆ, ਚਾਰੂ ਚੂਰੂ ਘਾਹ ਘੂ ਪੁੱਟ ਕੇ ਖਾਧੀ ਜਾਂਦੀ।
ਵਾਧਾ ਹੈ ਜੀ।
ਚਾਰੂ ਡੰਗਰ ਚੰਗਾ।
ਪੱਠੇ ਪੁੱਠੇ ਮੇਰੇ ਹੈ ਨਹੀਂ, ਪੱਠਿਆਂ ਤੇ ਲੱਗਾ ਡੰਗਰ।
ਠੀਕ ਆ, ਤੇ ਕਿੰਨੇ ਦੀ ਦੇ ਦਈਏ?
ਇਹ ਤਾਂ 30 ਦੀ ਦਈਏ ਸੰਧੂ ਸਾਹਿਬ ਪੂਰੇ ਦੀ।
30 ਦੀ?
ਹਾਂਜੀ।
ਹਾਂ ਤੇ ਨਾ?
1000 ਛੱਡੀਏ ਦੋ ਹੀ ਪੱਕਾ ਹੀ। 28 ਦੀ ਦਈਏ, 200 ਘੱਟ।
ਨਹੀਂ, ਆਪੇ ਛੋੜ ਕਰ ਦਿਓ ਜਿੱਥੇ 200। ਕੀ ਲਾ ਵੀ?
27 ਦੀ। ਹਾਂ, ਤੇ 27 ਦੀ।
ਹਾਂ, ਇਹ ਤੋਂ ਘੱਟ ਨਹੀਂ।
ਵਿਕਦੀ ਆ ਜੀ।
25 ਦੀ ਨਹੀਂ?
ਨਹੀਂ, 25 ਦੀ ਤਾਂ ਜ਼ਿਆਦਾ ਹੋ ਜਾਣਾ। ਇੰਨੇ ਕੁ ਦੀ ਆਪਾਂ ਲਿਆਏ ਆ, ਉਹ ਡੰਗਰ ਹੁਣ ਮੈਂ ਦੇਣ ਦਿਆਂ ਥੋੜਾ ਜਿਹਾ ਕੰਮ ਤੁਹਾਨੂੰ ਪਤਾ।
ਹਾਂ। ਲਓ ਸੱਜਣੋ, 27,000 ਦੀ ਜੈਸ ਨੋ ਹੋ ਜਾਊਗੀ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਚਲੋ ਭਾਅ ਨਹੀਂ ਆ ਪਸ਼ੂ, ਜੇ ਮਾਹੌਲ ਦੇ ਹਿਸਾਬ ਨਾਲ ਵੀ ਠੀਕ ਆ ਭਾਅ ਨਾ, ਤੇ ਆਪਣਾ ਆਪਣਾ ਵਿਚਾਰ ਰੱਖਿਓ। ਤੇ ਚਲੋ ਜ਼ਿੰਦਗੀ ਰਹੀ ਤੇ ਫੇਰ ਮਿਲਾਂਗੇ, ਕਿਉਂਕਿ ਹੁਣ ਤੇ ਘੜੀ ਦਾ ਨਹੀਂ ਕਿਸੇ ਦਾ ਪਤਾ, ਜਿਵੇਂ ਹਾਰਟ ਅਟੈਕ ਦੀ ਅੱਜ ਕੱਲ੍ਹ ਬਿਮਾਰੀ ਜਾਂ ਕੋਈ ਇਸ ਤਰ੍ਹਾਂ ਵੀ ਕੋਈ ਚੱਲ ਪਈ ਆ, ਠੀਕ ਆ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤੇ ਰੱਬ ਰਾਖਾ। ਤੇ ਇੱਕ ਸੱਜਣੋ ਮੋਟਰਸਾਈਕਲ ਆ, ਕਿੰਨਾ ਮਾਡਲ ਆ?
ਇਹ CD 117 model ਆ।
ਤੇ ਨੰਬਰ ਇੱਥੋਂ ਦਾ ਹੀ ਆਪਣੇ?
ਇਹ ਨੰਬਰ
ਆਪਣਾ ਤਰਨ ਤਾਰਨ ਦਾ ਜੇ, ਹਨਾ? 32।
ਹਾਂ, ਤਰਨ ਤਾਰਨ ਦਾ।
ਹਾਂ, 3201। ਤੇ ਤਰਨ ਤਾਰਨ ਦਾ PP 46 number ਜੇ ਸੱਜਣੋ।
ਕੈਸ਼ ਹੀ ਨਿਕਲਿਆ ਸੀ।
ਅੱਛਾ।
ਤੇ ਟਾਇਰ ਇਹਦੇ ਪਾਏ ਨੂੰ ਅੱਜ 8 ਦਿਨ ਹੋ ਗਏ ਮਗਰਲੇ।
ਇੱਕ ਟਾਇਰ ਵੀ ਸੱਜਣੋ ਨਵਾਂ ਜਿਹੜਾ ਪਵਾਇਆ ਜੇ ਮਗਰਲਾ।
ਸਰਵਿਸ ਵੀ ਆਪਾਂ ਜਿਹੜੀ 8 ਦਿਨ ਹੋ ਗਏ ਨਾਲ ਹੀ ਉਦਣ ਕਰਾਈ ਹੈ।
ਤੇ ਆਹ ਵੇਖ ਸਕਦੇ ਜੇ ਇਹਦੀ ਹਾਲਤ, ਹਾਲਤ ਵੀ ਚਲੋ ਠੀਕ ਹੈ, ਚੰਗੀ ਹੈ, ਜਿੰਨਾ ਕੁ ਭਾਅ ਹੈ।
ਬਿਲਕੁਲ, ਬਿਲਕੁਲ।
ਤੇ ਕਿੰਨੇ ਦਾ ਬਾਈ ਗੋਪੀ ਦੇ ਦੇਣਾ?
ਇਹ 25 ਦਾ ਦਈਏ, 24।
ਜੈਸ ਨੋ ਹੀ 23 ਦਾ ਦੇ ਦਿਓ।
23 ਦਾ ਦੇ ਦਾਂ, ਜੈਸ ਤੇ ਨੋ।
ਜੈਸ ਨੋ 23,000 ਦਾ ਮਿਲ ਜੂ।
ਹਾਂਜੀ, ਹਾਂਜੀ, ਮੋਟਰਸਾਈਕਲ ਦੀ ਪੂਰੀ ਗਾਰੰਟੀ ਹੈ।
ਹਾਂ, ਠੀਕ ਹੈ, ਕਾਗਜ਼ ਪੱਤਰ ਓਕੇ ਆ। ਹਾਂਜੀ, ਸਾਰਾ ਕੁਝ ਕਲੀਅਰ ਆ। ਸਤਿ ਸ੍ਰੀ ਅਕਾਲ ਜੀ।